ਕੇਂਦਰੀ ਮੰਤਰੀ ਵਿਜੇ ਸਾਂਪਲਾ ਦੇ ਭਤੀਜੇ ਆਸ਼ੂ ਸਾਂਪਲਾ ਖਿਲਾਫ ਜਬਰਨ ਸਰੀਰਕ ਸਬੰਧ ਬਣਾਉਣ ਦੇ ਇਲਜ਼ਾਮ ਲਗਾਉਣ ਵਾਲੀ ਪੀੜਤਾ ਹਰਵਿੰਦਰ ਕੌਰ ਮਿੰਟੀ ਨੇ ਆਮ ਆਦਮੀ ਪਾਰਟੀ ਦੇ ਆਗੂ HS ਫੂਲਕਾ ਨਾਲ ਮੁਲਾਕਾਤ ਕੀਤੀ। ਮਿੰਟੀ ਨੇ ਫੂਲਕਾ ਨੂੰ ਹੱਡਬੀਤੀ ਸੁਣਾਉਂਦਿਆਂ ਕਿਹਾ ਕਿ ਉਸ ਨੂੰ ਕੇਸ ਵਾਪਸ ਲੈਣ ਲਈ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ। ਫੂਲਕਾ ਨੇ ਪੀੜਤਾ ਨੂੰ ਪੂਰਨ ਸਹਿਯੋਗ ਦੇਣ ਦਾ ਵੀ ਭਰੋਸਾ ਦਿੱਤਾ ਹੈ।
ਇਹਨਾਂ ਦੀ ਜੋ ਸ਼ਿਕਾਇਤ ਉਹਦੇ ਤੇ ਕਾਰਵਾਈ ਨਹੀਂ ਹੋਈ। ਜੋ ਇਹ ਕਹਿ ਰਿਹਾ ਕਿ ਇਹਨਾਂ ਦੇ ਕੋਲੇ ਜਿਹੜਾ ਐਵੀਡੈਂਸ ਸੀ ਉਹ ਸੀਗੇ ਫੋਨ, ਉਹ ਫੋਨ ਇਹ ਕਹਿੰਦੇ ਪੁਲਿਸ ਨੇ ਖੋਲੇ ਤੇ ਪੁਲਿਸ ਨੇ ਵਾਪਸ ਨਹੀਂ ਦਿੱਤੇ। ਇਹ ਬਹੁਤ ਹੀ ਅਫਸੋਸ ਦੀ ਗੱਲ ਹੈ, ਕਿਉਂਕਿ ਸਿਰਫ ਇਸ ਗੱਲ ਕਰਕੇ ਕਿ ਜੋ ਜਿਨ੍ਹਾਂ ਦੇ ਖਿਲਾਫ ਇਹ ਸ਼ਿਕਾਇਤ ਦਿੰਦੇ ਆ, ਜੋ ਮੁਲਜ਼ਮ ਆ ਉਹਦੇ ਵਿੱਚ ਸ਼ਿਕਾਇਤ ਵਿੱਚ ਉਹ ਵੱਡੇ ਬੰਦੇ ਆ, ਤਾਂ ਇਹਦਾ ਮਤਲਬ ਇਹ ਨਹੀਂ ਹੋਣਾ ਚਾਹੀਦਾ ਕਿ ਪੁਲਿਸ ਜੋ ਪੀੜਤ ਆ ਉਹਦੀ ਮਦਦ ਕਰਨ ਦੀ ਬਜਾਏ ਮੁਲਜ਼ਮਾਂ ਦੀ ਮਦਦ ਕਰਨਾ ਸ਼ੁਰੂ ਕਰ ਦੇ। ਤੋ ਅਸੀਂ ਅੱਜ ਹੁਣ ਇਹ ਸ਼ਿਕਾਇਤ ਦੇ ਕੇ ਜਾ ਰਹੇ ਹਾਂ ਕਮਿਸ਼ਨਰ ਆਫ ਪੁਲਿਸ ਤੇ DGP ਨੂੰ ਮੈਂ ਚਿੱਠੀ ਲਿਖ ਰਿਹਾ।
ਪੀੜਤਾ ਨੇ ਪੁਲਿਸ ਤੇ ਸਿਆਸੀ ਦਬਾਅ ਹੇਠ ਕੰਮ ਕਰਨ ਦੇ ਵੀ ਗੰਭੀਰ ਆਰੋਪ ਲਗਾਏ ਨੇ। ਜਲੰਧਰ ਤੋਂ ਸੋਨੂ ਮਹਾਜਨ, Jagbani ਟੀਵੀ।